ਫਨਿੰਦਰ।
ਫਨਿੰਦਰ। ਕਈ ਸਿੰਧ ਦਾ ਮਤਲਬ ਸਮੁੰਦਰ। ਸਮੁੰਦਰ ਕਾਹਦਾ? ਗਿਆਨ ਦਾ। ਸਮੁੰਦਰ ਗਿਆਨ ਦਾ ਹੀ ਹੋ ਸਕਦਾ ਹੈ, ਹੋਰ ਕਾਹਦਾ ਹੋਵੇ? ਤੂੰ ਗਿਆਨ ਕਾ ਸਾਗਰ ਹੈ। ਕਹਿੰਦੇ ਨਹੀਂ ਕਿ ਤੇਰੀ ਬੂੰਦ ਕੇ ਪਿਆਸੇ ਹਮ। ਕਈ ਇੰਨਾ ਗਿਆਨ ਹੈ ਉਹਨਾਂ ਕੋਲ ਸ਼ਾਸਤਰਾਂ ਦਾ, ਮੰਨੋ ਸਮੁੰਦਰ ਹੀ ਹੈ ਅੰਦਰ। ਪਰ ਇੱਕ ਮਤਲਬ ਇਹ ਹੈ, ਉਹਨਾਂ ਨੂੰ ਹੰਕਾਰ ਵੀ ਇੰਨਾ। ਹਾਥੀ ਦਾ ਕੀ ਹੰਕਾਰ, ਪਹਾੜ ਜਿੱਡਾ ਹੰਕਾਰ।
ਕਈ ਬਿੰਦ ਨਗਿੰਦਰ।
ਬਿੰਦ ਹੁੰਦਾ ਵਿੰਧਿਆਚਲ ਪਰਬਤ, ਪਹਾੜ ਜਿੱਡਾ ਹਾਥੀ ਦਾ ਹੁੰਦਾ ਸਭ ਤੋਂ ਵੱਡਾ ਯਾਰ। ਨਗਿੰਦਰ ਹੁੰਦਾ ਹਾਥੀ, ਤੇ ਹਾਥੀ ਵੀ ਐਡਾ ਆਇਆ ਕਿ ਪਹਾੜਾਂ ਜਿੱਡਾ, ਜਿਵੇਂ ਉਹਦੇ ਚ ਆਇਆ ਚੰਡੀ ਦੀ ਚਿੱਤਰ ਚ, ਚੰਡੀ ਦੀ ਵਾਰ ਚ। ਬਹੁਤ ਵੱਡਾ ਹੰਕਾਰੀ ਹੋਵੇ, ਜੇ ਗਿਆਨ ਜ਼ਿਆਦਾ ਤਾਂ ਹੰਕਾਰ ਵੀ ਓਡਾ ਹੀ ਜ਼ਿਆਦਾ। ਕਹਿਣ ਦਾ ਮਤਲਬ ਇਹ, ਜਿਹੜੇ ਸ਼ਾਸਤਰਾਂ ਦਾ ਗਿਆਨ ਹੈ Gurmat ਦੇ ਬਿਨਾਂ, ਉਹਦਾ ਹੰਕਾਰ ਹੁੰਦਾ ਹੀ ਹੁੰਦਾ। ਇਸ ਕਰਕੇ ਇਹ ਗਿਆਨ ਕਣਕਾ ਹੁੰਦਾ, ਇਹਨੂੰ ਕਣਕਾ ਕਹਿੰਦੇ ਨੇ। Gurmat ਦਾ ਗਿਆਨ ਨਾ ਹੁੰਦਾ ਹੀ ਕਣਕਾ। ਇਹ ਤਾਂ ਛੱਡੀ ਜਾਈਦਾ ਬਾਕੀ ਗਿਆਨ, ਇਹ ਤਾਂ ਇੱਕ ਖਿਣ ਦਾ ਹੀ ਦਰਸ਼ਨ ਵਾਲੀ ਗੱਲ ਰਹਿ ਜਾਂਦੀ ਹੈ ਬਸ। ਬਾਕੀ ਤਾਂ ਸਾਰੇ ਖੰਡਣੇ ਕੀਤੇ ਨੇ ਗਿਆਨ। ਇੱਕ ਆਦਮੀ ਨੂੰ ਇੱਕ ਗੱਲ ਦਾ ਗਿਆਨ ਕਰਾਉਣਾ ਕਿ ਤੂੰ ਕੀ ਹੈ, ਸਰੀਰ ਬਾਰੇ ਨਹੀਂ ਗਿਆਨ ਕਰਾਉਣਾ, ਉਹਦੇ ਬਾਰੇ, ਸੰਸਾਰ ਬਾਰੇ ਨਹੀਂ ਗਿਆਨ ਕਰਾਉਣਾ। ਸੰਸਾਰ ਬਾਰੇ ਤਾਂ ਜਿਹੜੇ ਸੰਸਾਰ ਦਾ ਪ੍ਰਭਾਵ ਪੈਂਦਾ ਔਗਣ ਨੇ, ਉਹੀ ਗਿਆਨ ਕਰਾਉਣਾ ਸੰਸਾਰ ਬਾਰੇ। ਨਹੀਂ, ਸਾਇੰਸ ਇੰਨੀ ਬਥੇਰੀ ਹੈ, ਕੋਈ ਵਿਸ਼ਾ ਨਹੀਂ ਟੱਚ ਕੀਤਾ ਹੋਇਆ। ਜੀ ਜੰਤ ਜਿੰਨੇ ਨੇ ਸਾਰਿਆਂ ਨੂੰ, ਉਹ ਤਾਂ Guru ਤਾਂ ਸਾਰਿਆਂ ਨੂੰ ਗਿਆਨ ਦਿੰਦਾ। ਇਸ ਕਰਕੇ Guru ਨਹੀਂ ਹੈ, ਗੁਰਦੇਵ ਵਾਲਾ ਗਿਆਨ ਹੈ ਸਾਡੇ ਕੋਲ। ਗੁਰਦੇਵ ਕਹਿੰਦੇ ਨੇ ਇਹਨੂੰ, Guru ਨਹੀਂ ਕਹਿੰਦੇ। Guru ਤਾਂ ਪੂਰੇ ਦਾ ਨਾਮ ਹੈ, ਜਿਹੜਾ ਸ਼ਬਦ ਸਿੱਧਾ ਹੁੰਦਾ, ਉਹ ਜੋ ਸਾਰਿਆਂ ਨੂੰ ਗਿਆਨ। ਜਿਹੜਾ ਬਿਨਾਂ ਕੰਨਾਂ ਦੇ ਸੁਣਨ ਵਾਲਾ ਹੈ ਨਾ, ਉਹ Guru ਹੈ। ਉਹ ਸਭ ਖਾਤਰ ਇੱਕੋ ਹੀ ਹੈ। ਜਿਵੇਂ ਜਿਹੜੀ ਇਲੈਕਟ੍ਰੀਸਿਟੀ ਆਉਂਦੀ ਹੈ ਇਹਦੇ ਵਿੱਚ, ਤਾਰ ਵਿੱਚ, ਉਹਦੇ ਨਾਲ ਤੁਸੀਂ ਕੁਝ ਕਰ ਲਓ, ਮੋਟਰ ਚਲਾ ਲਓ, ਚਾਹੇ ਲਾਈਟ ਚਲਾ ਲਓ, ਚਾਹੇ ਪ੍ਰੈਸ ਚਲਾ ਲਓ, ਗਰਮ ਕਰ ਲਓ, ਹੀਟਰ ਚਲਾ ਲਓ, ਉਹ ਤਾਂ ਇੱਕੋ ਹੀ ਚੀਜ਼ ਆਉਂਦੀ ਹੈ ਨਾ। ਕੰਮ ਉਹਦੇ ਵੱਖਰੇ ਵੱਖਰੇ ਹੈਗੇ ਨੇ। ਇਵੇਂ ਜਿਹੜਾ ਉਹ ਗਿਆਨ ਹੈ ਨਾ, ਸ਼ਬਦ ਹੈ ਉਹ ਬਿਨਾਂ ਕੰਨਾਂ ਦੇ ਸੁਣਨ ਵਾਲਾ, ਉਹ ਸਾਰੇ ਜੀਅ ਜੰਤ ਨੂੰ ਇੱਕੋ ਹੀ ਹੈ।
ਉਹਦੀ ਭਾਸ਼ਾ ਸਾਰੇ ਸਮਝਦੇ ਨੇ, ਉਹ ਸਾਰਿਆਂ ਦੀ ਭਾਸ਼ਾ। ਆਹ ਜਿਹੜੀ ਭਾਸ਼ਾ ਹੈ ਨਾ ਸਾਨੂੰ ਦਿੱਤੀ ਹੋਈ, ਇਹ ਆਦਮੀ ਦੀ ਭਾਸ਼ਾ, ਇਹ ਜਾਨਵਰ ਨਹੀਂ ਸਮਝਦੇ। ਇਹ ਆਦਮੀ ਦਾ ਬੋਲਿਆ ਹੋਇਆ ਗਿਆਨ ਹੈ ਸਾਡੇ ਕੋਲ ਜਿਹੜਾ ਹੈ, ਇਹ ਤਾਂ ਆਦਮੀ ਦਾ ਬੋਲਿਆ ਹੋਇਆ, ਉਹ ਪਰਮੇਸ਼ਰ ਦਾ ਸਿੱਧਾ ਬੋਲਿਆ ਹੋਇਆ, ਉਹ ਪਰਮੇਸ਼ਰ ਦਾ ਸਿੱਧਾ ਬੋਲਿਆ ਹੋਇਆ, ਆਦਮੀ ਦਾ ਬੋਲਿਆ ਹੋਇਆ, ਆਦਮੀ ਵਾਸਤੇ ਬੋਲਿਆ ਹੋਇਆ, ਜਾਨਵਰਾਂ ਵਾਸਤੇ ਨਹੀਂ ਬੋਲਿਆ ਹੋਇਆ, ਪਸ਼ੂ ਪੰਛੀਆਂ ਵਾਸਤੇ ਨਹੀਂ ਬੋਲਿਆ ਹੋਇਆ, ਬਿਰਖਾਂ ਸਥਾਵਰਾਂ ਵਾਸਤੇ ਨਹੀਂ ਬੋਲਿਆ ਹੋਇਆ। ਉਹ ਤਾਂ ਧਰਤੀ ਜੜ ਕੀ ਚੇਤਨ ਸਭ ਵਾਸਤੇ, ਭੈ ਵਿੱਚ ਧਰਤੀ ਦੱਬੀ ਭਾਰ, ਤਾਂ ਧਰਤੀ ਵੀ ਉਹਦੇ ਭੈ ਦੇ ਵਿੱਚ ਹੈ, ਹੁਕਮ ਦੇ ਵਿੱਚ ਹੈ। ਧਰਤੀ ਸਮਝਦੀ ਨਹੀਂ ਹੈ, ਧਰਤੀ ਵੀ ਸਮਝ ਕੇ ਨਹੀਂ ਹੈ, ਉਹ ਫੋਰਸ ਵਿੱਚ ਰੱਖੀ ਹੋਈ ਹੈ। ਜਿਵੇਂ ਰਿਮੋਟ ਹੈ, ਰਿਮੋਟ ਦੇ ਨਾਲ ਅਸੀਂ ਚਲਾ ਲੈਂਦੇ ਹਾਂ ਕੋਈ ਵੀ ਚੀਜ਼, ਉਹ ਸਾਡੇ ਹੁਕਮ ਵਿੱਚ ਥੋੜ੍ਹੀ ਹੈ। ਰਿਮੋਟ ਦੀ ਸ਼ਕਤੀ ਹੋਰ ਚੀਜ਼ ਹੈ ਉਹ। ਇਹ ਰਿਮੋਟ ਕੰਟਰੋਲ ਚੀਜ਼ਾਂ ਨੇ, ਜਿੰਨੀਆਂ ਜੜ੍ਹ ਹੈ ਰਿਮੋਟ ਨਾਲ ਚੱਲਦੀਆਂ ਨੇ। ਜਿਹੜੀ ਚੇਤਨ ਹੈ ਉਹ ਹੋਰ ਚੀਜ਼ ਨਾਲ ਚੱਲਦੀ ਹੈ, ਜਿਹੜੀ ਰਿਮੋਟ ਨਾਲ ਚੱਲਦੀ ਉਹ ਜੜ ਹੈ। ਜਿਵੇਂ ਰਿਮੋਟ ਨਾਲ ਸਾਡੇ ਵੀ ਚੱਲਦੇ ਨੇ, ਉਹ ਰਿਮੋਟ ਕੰਟਰੋਲਰ ਨੇ ਇੱਕ, ਦੂਏ ਨੱਥ ਨਾਲ ਚੱਲਦੇ ਨੇ। ਰਿਮੋਟ ਨੱਥ ਨਹੀਂ ਹੈ, ਉਹ ਹੋਰ ਚੀਜ਼ ਹੈ। ਰਿਮੋਟ ਨੱਥ ਨਹੀਂ ਹੈ। ਚੇਤਨ ਚੱਲਦਾ, ਚੇਤਨ ਪ੍ਰੇਰੇ ਤੇ ਚੱਲਦਾ, ਉਹ ਕੰਟਰੋਲ ਨਾਲ ਚੱਲਦਾ, ਉਹ ਕੰਟਰੋਲ ਨਾਲ ਚੱਲਦਾ, ਇਹ ਪ੍ਰੇਰੇ ਤੇ ਚੱਲਦਾ। ਇਹਨੂੰ ਪ੍ਰੇਰਣਾ, ਚੇਤਨ ਨੂੰ ਪ੍ਰੇਰਣਾ ਹੀ ਹੁੰਦੀ ਹੈ, ਜਿਵੇਂ ਮਰਜ਼ੀ ਉਹ ਤੇ ਕਰਾ ਲੈਣ। ਇਹ ਤਾਂ ਕਰਾਉਂਦਾ ਉਹ ਆਪਣੀ ਮਰਜ਼ੀ ਨਾਲ, ਉਹ ਕਰਦੇ ਨੇ ਬੰਨੇ ਹੋਏ, ਉਹਦੀ ਇੱਛਾ ਸ਼ਕਤੀ ਨਾਲ ਕੰਮ ਕਰਦੇ ਨੇ। ਉਹ ਇੱਛਾ ਸ਼ਕਤੀ ਕੰਮ ਕਰਦੀ ਹੈ ਉੱਥੇ, ਇੱਥੇ ਇੱਛਾ ਸ਼ਕਤੀ ਨਹੀਂ ਕੰਮ ਕਰਦੀ, ਇੱਥੇ ਉਹਦੀ ਮਰਜ਼ੀ ਕੰਮ ਕਰਦੀ ਹੈ। ਸਾਡੇ 'ਚ ਚੇਤਨ ਵਿੱਚ ਉਹਦੀ ਮਰਜ਼ੀ ਕੰਮ ਕਰਦੀ ਹੈ, ਇੱਛਾ ਸ਼ਕਤੀ ਸਾਡੀ ਕੰਮ ਕਰਦੀ ਹੈ ਇੱਥੇ, ਉਹਦੀ ਮਰਜ਼ੀ ਇੱਛਾ ਸ਼ਕਤੀ ਸਾਡੀ। ਸਾਡੀ ਇੱਛਾ ਹੀ ਹੁੰਦੀ ਹੈ ਨਾ ਕੋਈ ਕਰਨ ਦੀ, ਤਾਂ ਹੀ ਕਰਦੇ ਹਾਂ ਉੱਠ ਕੇ, ਮਰਜ਼ੀ ਉਹਦੀ ਹੈ। ਪਰ ਇੱਥੇ ਦੋਵਾਂ ਦੀ ਰਲੀ ਮਿਲੀ ਹੈ ਗੱਲ, ਤਾਂ ਹੀ ਤਾਂ ਪੁੰਨ ਪਾਪ ਨੂੰ ਮੰਨੀ ਜਾਂਦੇ ਨੇ ਲੋਕ। ਕਰਨ ਵਾਲੇ ਦੀ ਮਰਜ਼ੀ ਹੈ, ਉੱਥੇ ਜੜ ਦੇ ਵਿੱਚ ਮਰਜ਼ੀ ਹੁੰਦੀ ਹੋਈ ਨਹੀਂ, ਜੜ ਵਸਤੂ 'ਚ ਕੋਈ ਮਰਜ਼ੀ ਵਾਲੀ ਗੱਲ ਨਹੀਂ ਹੁੰਦੀ। ਉਹ ਤਾਂ ਹੁਣ ਗੱਡੀ ਦੇ ਸੈੱਲ ਮਾਰਤੇ ਉਹਨੂੰ ਵਿਚਾਰੇ ਨੇ ਚੱਲਣਾ ਚੱਲਣਾ, ਉੱਥੇ ਮਰਜ਼ੀ ਵਾਲੀ ਕਿਹੜੀ ਗੱਲ ਹੈ।
ਉੱਥੇ ਮਰਜ਼ੀ ਵਾਲੀ ਕੋਈ ਗੱਲ ਨਹੀਂ। ਇੱਥੇ ਅਸੀਂ ਭੁੱਖੇ ਵੀ ਕੰਮ ਕਰ ਸਕਦੇ, ਸਰੀਰ ਤੋਂ ਕੰਮ ਲੈ ਸਕਦੇ ਹਾਂ। ਉੱਥੇ ਤੇਲ ਮੁੱਕਿਆ ਜਦੇ ਖੜ ਜਾਣਾ ਉਹਨੇ, ਹਵਾ ਲੈ ਗਈ ਜਦੇ ਖੜ ਜਾਣਾ। ਉੱਥੇ ਨਹੀਂ ਕੋਈ ਮਰਜ਼ੀ ਵਾਲੀ ਗੱਲ ਚੱਲਦੀ। ਇਹ ਹੋਰ ਚੀਜ਼ ਹੈ, ਹੋਰ ਚੀਜ਼ ਹੈ। ਚੱਲਦੇ ਦੋਵੇਂ ਨੇ ਭੈ ਦੇ ਵਿੱਚ, ਪਰ ਹੋਰ ਕਿਸਮ ਦੀ ਭੈ ਹੈ, ਹੋਰ ਕਿਸਮ ਦੀ ਭੈ। ਦੋਵਾਂ ਨੂੰ ਜਿਹੜੇ ਇੱਕ ਸਮਝਦੇ ਨੇ ਉਹਨੂੰ ਸਮਝ ਨਹੀਂ ਹੈ। ਦੋਵਾਂ ਨੂੰ ਇੱਕ ਸਮਝਣਾ ਬੇਸਮਝੀ ਦੀ ਗੱਲ ਹੈ।
ਕਈ ਮੱਛ ਕੱਛ ਫਨਿੰਦਰ।
ਕਈ ਮੱਛ ਕੱਛ ਬੰਦੇ, ਮੱਛ ਕੱਛ ਕੌਣ ਨੇ? ਗਾਹਾਂ ਆ ਜਾਣੇ ਨੇ। ਜਿਹੜੇ ਪਾਣੀ 'ਚ ਬੈਠ ਕੇ ਹੀ ਸਾਰਾ ਦਿਨ ਮਾਲਾ ਫੇਰਦੇ ਨੇ ਨਾ, ਰਾਤ ਦਿਨ ਰਾਤ, ਉਹ ਮੱਛ ਕੱਛ ਨੇ, ਆਦਮੀ ਹੁੰਦੇ ਹੋਏ ਵੀ। ਜਲ ਵਿੱਚ ਬੈਠ ਕੇ ਭਗਤੀ ਕਰਦੇ ਨੇ ਜਿਹੜੇ ਪਾਣੀ 'ਚ ਬੈਠ ਕੇ ਆਦਮੀ, ਉਹ ਮੱਛ ਕੱਛ ਦੇ ਅਵਤਾਰ ਦੇ ਜਿਹੜੇ ਅਵਤਾਰ ਮੰਨੇ ਨੇ ਨਾ, ਮੱਛ ਕੱਛ ਅਵਤਾਰ, ਉਹਨਾਂ ਦੇ ਸੇਵਕ ਨੇ ਉਹ। ਉਹ ਮੱਛ ਕੱਛ, ਉਹ ਤਾਂ ਮੱਛ ਕੱਛ ਜਿਹੜੇ ਸੀਗੇ ਸੀ, ਪਤਾ ਨਹੀਂ ਕੀ ਸੀ ਕੀ ਨਹੀਂ ਸੀ, ਮੱਛ ਕੱਛ ਉਹਨਾਂ ਦੇ ਨਾਂ ਨੇ। ਪਰ ਇਹ ਮੱਛ ਕੱਛ ਇਹ ਮੰਨ ਕੇ ਪਾਣੀ 'ਚ ਬੈਠ ਕੇ ਭਗਤੀ ਕਰਦੇ ਨੇ। ਇੱਕ ਪਾਣੀ 'ਚ ਬੈਠ ਕੇ ਮੱਛ ਕੱਛ ਜਿਹੜੇ ਭਗਤੀ ਕਰਦੇ ਨੇ ਮੱਛ ਕੱਛ ਨੇ, ਜਿਹੜੇ ਭੋਰਿਆਂ 'ਚ ਬੈਠ ਕੇ ਕਰਦੇ ਨੇ ਫਰਿੰਦਰ ਨੇ, ਸੱਪ ਨੇ। ਖੱਟ 'ਚ ਨਹੀਂ ਵੜਦਾ ਸੱਪ, ਹੁਣ 4 ਮਹੀਨੇ ਬਾਹਰ ਨਿਕਲਣੇ ਨਹੀਂ ਸੱਪ, ਖਾਣਾ ਵੀ ਨਹੀਂ ਕੁਛ, ਮਿੱਟੀ ਖਾਈ ਜਾਣੀ ਹੈ। ਉਹ ਜਿਹੜੇ ਭੋਰਿਆਂ 'ਚ ਬੈਠ ਕੇ ਭਗਤੀ ਕਰਦੇ ਨੇ ਉਹਨਾਂ ਫਰਿੰਦਰ ਨੇ, ਸਮਝਿਆ ਨਹੀਂ? ਇਹ ਇਸ ਤਰੀਕੇ ਨਾਲ ਹੈ ਸਾਰੇ ਬੰਦੇ। ਉਹ ਕਰਦੇ ਕੀ ਨੇ, ਕੀ ਸੁਭਾਅ ਹੈ ਉਹਨਾਂ ਦਾ। ਹੁਣ ਜਿਹੜਾ ਖੱਡ 'ਚੋਂ ਨਿਕਲਣਾ ਨਹੀਂ ਜਿਹਨੇ, ਆਦਮੀ ਹੈ ਤੂੰ ਖੱਡ 'ਚ ਕਾਹਦੇ ਵੜਿਆ ਬੈਠਾ? ਖੱਡ ਤਾਂ ਜਦ ਸੱਪ ਸੀਗਾ ਵੜਿਆ ਹੋਇਆ ਸੀ, ਜਦ ਕਹਿੰਦਾ ਮੇਰਾ ਖਹਿੜਾ ਛਡਾ ਮੈਨੂੰ ਆਦਮੀ ਬਣਾ।
ਹੁਣ ਫੇਰ
ਹੁਣ ਆਦਮੀ ਤਾਂ ਫਿਰ ਖੱਡ 'ਚ ਵੜ ਗਿਆ,
ਭੋਰੇ ਚ, ਭੋਰੇ ਚ।
ਭੋਰੇ 'ਚ ਵੜ ਗਿਆ। ਇਸ ਕਰਕੇ ਉਹਨਾਂ ਟਾਂਚ ਮਾਰੀ ਹੋਈ ਹੈ ਨਾ ਲੋਕਾਂ ਨੂੰ। ਹੋਰ ਕੋਈ ਮੱਛ ਕੱਛ, ਬਾਕੀ ਭਗਤੀ ਨਾਲ ਮੱਛ ਕੱਛ ਦਾ ਕੀ ਅਵਤਾਰ, ਸੱਪ ਦਾ ਕੀ ਮਤਲਬ ਮੱਛ ਕੱਛ ਨਾਲ? ਇਹ ਤਾਂ ਆਦਮੀ ਨੇ ਹੈ ਜੇ ਅੱਗੇ ਆਉਣਗੇ ਨੰਗੇ ਪੈਰੀ ਜਿਹੜੇ ਚੱਲਦੇ ਨੇ, ਕਹਿੰਦੇ ਬਣਕਾ ਜਿਹੜੇ ਮਿਰਗ ਨੇ ਨੰਗੇ ਪੈਰੀ, ਬਾਂਦਰ ਨੇ ਨੰਗੇ ਪੈਰੀਂ ਚੱਲਦੇ ਨੇ। ਇਸ ਕਰਕੇ ਜਾਨਵਰਾਂ ਨਾਲ ਇਹਨਾਂ ਨੂੰ ਤੁਲਨਾ ਕੀਤੀ ਹੋਈ ਹੈ ਜਿਹੜੇ ਇਹ ਕੰਮ ਕਰਦੇ ਨੇ ਲੋਕ, ਭਗਤੀ ਦੇ ਨਾਂ ਤੇ ਕਰਦੇ ਨੇ। ਭਗਤੀ ਨਹੀਂ ਹੈ, ਬੁੱਧੀਹੀਨਤਾ ਹੈ। ਇਹ ਜੂਨੀਆਂ ਤਾਂ ਤੂੰ ਭੁਗਤ ਕੇ ਆਇਆ ਹੈ। ਬਾਂਦਰ ਨੂੰ ਕਿਹੜਾ ਬੂਟ ਲੈ ਕੇ ਦਿੰਦਾ ਪਾਉਣ ਨੂੰ, ਨੰਗੇ ਪੈਰੀਂ ਫਿਰਦਾ ਵਿਚਾਰਾ।
ਕਈ ਦੇਵ ਆਦਿ ਕੁਮਾਰ।
ਕਈ ਦੇਵ ਆਦਿ ਕੁਮਾਰ ਨੇ, ਦੇਵਤੇ ਨੇ, ਔਰ ਉਹਨਾਂ ਚ ਆਦਿ ਕੁਮਾਰ ਵੀ ਨੇ। ਉਹ ਆਦਿ ਕੁਮਾਰ ਉਹ ਹੁੰਦੇ ਨੇ ਜਿਹੜੇ ਗਿਆਨੀ ਹੁੰਦੇ ਨੇ ਉਹਨਾਂ ਚ, ਉਹਨਾਂ ਨੂੰ ਕਥਾ ਵਾਰਤਾ ਸੁਣਾਉਣ ਵਾਲੇ। ਉਹ ਕਹਿੰਦੇ ਨੇ ਇਹਨਾਂ ਨੂੰ ਵੀ ਬ੍ਰਹਮਾ ਦਾ ਅਵਤਾਰ ਹੈ ਜੀ। ਜਿਹੜੇ ਦੇਵਤਿਆਂ ਨੂੰ ਕਥਾ ਵਾਰਤਾ ਸੁਣਾਉਂਦੇ ਨੇ ਨਾ, ਜਿਵੇਂ ਸੰਤ ਇੱਥੇ ਸੁਣਾਉਂਦੇ ਨੇ ਹਿੰਦੂਆਂ ਦੇ, ਉਹ ਸ੍ਰੇਸ਼ਟ ਮੰਨਦੇ ਨੇ ਉਹਨੂੰ। ਦੇਵਤੇ ਬਹਿ ਕੇ ਉਹਨਾਂ ਤੋਂ ਸੁਣਦੇ ਨੇ, ਕੁਛ ਗ੍ਰੰਥ ਸੁਣਦੇ ਨੇ, ਸਿੱਖਿਆ, ਉਹ ਆਦਿ ਕੁਮਾਰ ਕਹਿੰਦੇ ਨੇ ਉਹਨਾਂ ਨੂੰ ਉਹ।
ਕਈ।